ਇਹ ਰਿਜ਼ਲਟ ਤਾਂ ਜੀ ਪਹਿਲੇ ਦਿਨ ਹੀ ਆ ਜਾਂਦਾ, ਬਾਅਦ ਤਾਂ ਲੰਮਾ ਚੌੜਾ ਕੰਮ ਨਹੀਂ ਹੈਗਾ ਜੀ। ਜਿਹੜਾ ਕੰਮ ਮੈਂ ਨਹੀਂ ਕੀਤਾ ਤੁਹਾਡੇ ਤੇ ਮੈਂ ਲਾਗੂ ਨਹੀਂ ਕਰ ਸਕਦਾ।
ਤੇ ਕਿੱਦਾਂ ਇਹਨੂੰ ਲੈਣਾ ਵਾ, ਕਿਵੇਂ ਇਹਦਾ ਅੱਗੇ ਕੋਈ ਸਾਈਡ ਇਫੈਕਟ ਤਾਂ ਨਹੀਂ ਜਾਂ ਕਿੱਦਾਂ, ਸਾਰਾ ਇਹਦੇ ਬਾਰੇ ਤੁਸੀਂ ਡਿਟੇਲ ਦੇ ਵਿੱਚ ਦੱਸੋ ਜੀ ਪੂਰੀ।
ਦੇਖੋ, ਸਾਈਡ ਇਫੈਕਟ ਇੱਕੋ ਹੀ ਆ ਵੀ ਬੰਦਾ ਸੋਹਣਾ ਬਣ ਜਾਂਦਾ, ਕੱਪੜੇ ਉਹਦੇ ਫਿਰ ਟਾਈਟ ਨਹੀਂ ਹੁੰਦੇ, ਨਵੇਂ ਸਿਲਾਈ ਕਰਾਉਣੇ ਪੈਂਦੇ ਨੇ, ਖਰਚਾ ਵੱਧ ਜਾਂਦਾ।
ਠੀਕ ਹੈ ਜੀ। ਖਰਚਾ ਵੱਧ ਜਾਂਦਾ।
ਜੇ ਕੋਈ ਭੈਣ ਸੋਹਣੀ ਬਣ ਜਾਵੇ, ਉਹ ਫਿਰ ਪਰਿਵਾਰ ਘਰ ਵਾਲੇ ਨੂੰ ਤੰਗ ਕਰਦੀ ਹੈ ਵੀ ਮੈਨੂੰ ਸੂਟ ਹੋਰ ਬਣਾ ਕੇ ਦੇ, ਸੋਹਣੇ ਨੂੰ ਪਾਉਣ ਨੂੰ ਜੀ ਕਰਦਾ ਜੀ।
ਹੋਰ ਬਣਾ ਕੇ ਦੇ। ਬਿਲਕੁਲ, ਬਿਲਕੁਲ।
ਇਹ ਜੰਮਦੇ ਬੱਚੇ ਤੋਂ ਲੈ ਕੇ ਬੁੱਢੇ ਤੱਕ ਜਿਹਨੇ ਜ਼ਿੰਦਗੀ ਤੰਦਰੁਸਤ ਲੰਘਾਉਣੀ ਆ, ਹਰ ਇੱਕ ਪਰਸਨ ਨੂੰ ਲੈ ਸਕਦਾ। ਬੱਚੇ ਨੂੰ ਪ੍ਰੋਬਲਮ ਜਿਹੜੀ ਹੋਵੇ, ਛੋਟੇ ਨੂੰ ਮੈਮਰੀ ਸ਼ਾਰਪ ਨਹੀਂ, ਪੜਾਉਂਦੇ ਬਹੁਤ ਆ, ਯਾਦ ਨਹੀਂ ਕਰਦਾ। ਮੁੰਡਾ ਬੱਚਾ ਬਾਥਰੂਮ ਕਰਦਾ ਬੈੱਡ ਦੇ ਉੱਤੇ। ਕਈ ਵੱਡੀ ਏਜ ਵਾਲੇ ਮੇਰੇ ਕੋਲ ਰਿਜ਼ਲਟ ਨੇ ਜੀ, 12-12 ਸਾਲ ਦੀ ਏਜ ਵਾਲੇ ਵਾਸ਼ਰੂਮ ਕਰਦੇ ਨੇ। ਇਹਦੇ ਵਿੱਚ ਸਾਡਾ ਰੋਲ ਤਾਂ ਸਿਰਫ 40% ਆ ਜੀ, 60% ਤੁਹਾਡਾ ਘਰ ਦਾ ਹੀ ਖਾਣਾ। ਪਰ ਉਹਨੂੰ ਡਿਜ਼ਾਈਨ ਅਸੀਂ ਕਰਕੇ ਦਿਆਂਗੇ, ਆਪਣੀ ਮਰਜ਼ੀ ਨਾਲ ਨਾ ਖਾਓ ਜੀ ਤੁਸੀਂ। ਉਹ ਅਸੀਂ ਤੁਸੀਂ ਰੋਜ਼ weight ਭੇਜਣਾ, ਅਸੀਂ ਤੁਹਾਨੂੰ ਰੋਜ਼ ਗਾਈਡ ਕਰਨਾ ਤੁਹਾਡੇ ਫੋਨ ਦੇ ਉੱਤੇ। ਅਗਰ ਜੇ ਤੁਸੀਂ weight ਭੇਜਦੇ ਹੋ, ਫਿਰ ਤਾਂ ਅਸੀਂ ਵਾਅਦੇ ਆ ਇੱਕ ਥੱਪੜ ਕਹਿਣਾ ਤੁਹਾਨੂੰ ਠੀਕ।
ਹਾਂਜੀ, ਅਸੀਂ ਖੜੇ ਹਾਂ ਜੀ SHAHPUR NUTRITION CENTER Khanna ਵਿਖੇ। ਇਹ ਅਮਲੋਹ ਰੋਡ ਆ ਤੇ ਬੱਸ ਸਟੈਂਡ ਤੋਂ ਤਕਰੀਬਨ 1 ਕਿਲੋਮੀਟਰ ਦੀ ਦੂਰੀ ਤੇ ਇਹ ਆਫਿਸ ਆ ਤੇ ਇਹਦੇ ਬਿਲਕੁਲ ਆਪੋਜ਼ਿਟ ਸਾਹਮਣੇ ਇੰਡੀਅਨ ਆਇਲ ਦਾ ਪੰਪ ਆ। ਤੇ ਇਹਨਾਂ ਦੇ ਨਾਲ ਆਪਾਂ ਅੱਜ ਤੁਹਾਨੂੰ ਮਿਲਾਵਾਂਗੇ, ਅੱਗੇ ਜਾ ਕੇ ਇੰਟਰਵਿਊ ਕਰਾਂਗੇ ਅੰਕਲ ਜੀ ਦੀ ਤੇ ਉਹਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਕਿੱਦਾਂ ਤੁਸੀਂ weight loss ਜਾਂ weight gain ਕਰ ਸਕਦੇ ਹੋ, ਉਹ ਸਾਰੀਆਂ ਚੀਜ਼ਾਂ, ਜਾਂ ਕਿੱਦਾਂ ਆਪਾਂ ਹਾਈਟ ਨੂੰ ਆਪਣੀ ਨੂੰ ਇਨਕਰੀਜ਼ ਕਰ ਸਕਦੇ ਹਾਂ, ਜਿੱਦਾਂ ਜਾਂ ਛੋਟੇ ਮੋਟੇ ਜਿਹੜੀਆਂ ਆਮ ਜ਼ਿੰਦਗੀ 'ਚ ਆਪਾਂ ਨੂੰ ਪ੍ਰੋਬਲਮ ਆਉਂਦੀਆਂ ਤੇ ਉਹਨਾਂ ਦੇ ਨਾਲ ਰਿਲੇਟਡ ਆਪਾਂ ਸਾਰੀ ਅੰਕਲ ਜੀ ਨਾਲ ਅੱਗੇ ਜਾ ਕੇ ਗੱਲਬਾਤ ਕਰਾਂਗੇ। ਇਹ ਆਫਿਸ ਆ, ਜੇਕਰ ਤੁਸੀਂ ਆਉਣਾ, ਸਾਡਾ ਦੱਸਣ ਦਾ ਪਰਪਸ ਇਹ ਕਿ ਤੁਹਾਨੂੰ ਸੌਖਾ ਰਵੇ। ਖੰਨੇ ਆਉਂਦੇ ਹੋ, 1 ਕਿਲੋਮੀਟਰ ਦੂਰ ਆ ਬੱਸ ਸਟੈਂਡ ਤੋਂ ਤੇ ਅਮਲੋਹ ਰੋਡ ਦੇ ਉੱਪਰ ਇੰਡੀਅਨ ਆਇਲ ਦੇ ਬਿਲਕੁਲ ਪੰਪ ਦੇ ਸਾਹਮਣੇ ਆਫਿਸ ਆ। ਚਲੋ ਅੱਜ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਆਫਿਸ। ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਸ਼ਹਿਰ ਖੰਨਾ ਦੇ ਅਮਲੋਹ ਰੋਡ ਦੇ ਉੱਪਰ ਮੌਜੂਦ SHAHPUR NUTRITION CENTER ਦੇ ਵਿੱਚ, ਜਿੱਥੇ weight gain ਕਰਨ ਲਈ ਤੇ weight loss ਕਰਨ ਦੇ ਲਈ ਪ੍ਰੋਡਕਟ ਦਿੱਤੇ ਜਾਂਦੇ ਨੇ। ਤੇ ਤੁਹਾਡੇ ਵੀ ਸਾਡੇ ਕਮੈਂਟ ਬਾਕਸ ਦੇ ਵਿੱਚ ਮੋਸਟਲੀ ਇਹੀ ਕੁਐਸਚਨ ਹੁੰਦਾ ਸੀ ਕਿ ਸਰ ਤੁਸੀਂ ਥੋੜ੍ਹਾ ਜਿਹਾ ਇਹ ਚੀਜ਼ ਬਾਰੇ ਦੱਸੋ ਕਿ weight ਅਸੀਂ loss ਕਰਨਾ ਜਾਂ ਗੇਨ ਕਰਨਾ, ਉਹਦੇ ਲਈ ਕੀ ਅਸੀਂ ਡਾਈਟ ਲੈ ਸਕਦੇ ਹਾਂ। ਅੱਜ ਅਸੀਂ ਤੁਹਾਨੂੰ ਇਸ ਫੀਲਡ ਦੇ ਜਿਹੜੇ ਐਕਸਪਰਟ ਨੇ ਉਹਨਾਂ ਦੇ ਕੋਲ ਹੀ ਲੈ ਕੇ ਆਏ ਹਾਂ। ਆਪਾਂ ਇਹਨਾਂ ਤੋਂ ਹੀ ਗਾਈਡੈਂਸ ਲਵਾਂਗੇ ਤੇ ਕਿੱਦਾਂ ਦੇ ਇਹਨਾਂ ਦੇ ਪ੍ਰੋਡਕਟ ਨੇ ਤੇ ਕਿੱਦਾਂ ਇਹ ਕੰਮ ਕਰਦੇ ਨੇ ਤੇ ਇਹਨਾਂ ਨੇ ਖੁਦ ਦੇ ਉੱਪਰ ਵੀ ਪਹਿਲਾਂ ਉਹ ਪ੍ਰੋਡਕਟ ਯੂਜ਼ ਕੀਤੇ ਨੇ, ਕਿੱਦਾਂ ਦਾ ਇਹਨਾਂ ਨੂੰ ਰਿਜ਼ਲਟ ਮਿਲਿਆ। ਬਾਕੀ ਬਹੁਤ ਬਹੁਤ ਸਵਾਗਤ ਕਰਦੇ ਹਾਂ ਅੰਕਲ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ, ਜੀ ਆਇਆਂ ਨੂੰ, ਤੁਹਾਨੂੰ ਸਾਡੇ ਸੈਂਟਰ ਵਿੱਚ ਪਹੁੰਚੇ ਹੋ।
ਮਿਹਰਬਾਨੀ ਜੀ। ਤੇ ਸਭ ਤੋਂ ਪਹਿਲਾਂ ਸਵਾਲ ਮੇਰਾ ਇਹੀ ਹੈ ਜੀ, ਤੁਸੀਂ ਇਹ ਪ੍ਰੋਡਕਟ ਨੂੰ ਖੁਦ ਆਪਣੇ ਉੱਪਰ ਯੂਜ਼ ਕੀਤਾ, ਜਿੱਦਾਂ ਕਿ ਆਪਾਂ ਸਟਾਰਟਿੰਗ ਦੇ ਵਿੱਚ ਗੱਲ ਕੀਤੀ ਆ, ਤੇ ਤੁਹਾਨੂੰ ਕਿੱਦਾਂ ਦਾ ਰਿਜ਼ਲਟ ਮਿਲਿਆ ਇਹਨੂੰ ਲੈ ਕੇ?
ਮੈਨੂੰ ਜੀ ਅਸਲ ਉਮਰ 54 ਸਾਲ ਦੀ ਉਮਰ ਦੇ ਵਿੱਚ, ਨਾਮ ਬਲਵੰਤ ਸਿੰਘ ਹੈ ਮੇਰਾ।
ਓਕੇ ਜੀ।
ਪਿੰਡ ਦੇ ਨਾਂ ਤੇ ਨਿਊਟ੍ਰੀਸ਼ਨ ਸੈਂਟਰ ਦਾ ਨਾਂ ਸਾਡਾ ਇਹ।
ਓਕੇ ਜੀ।
ਜ਼ਿਆਦਾ ਪ੍ਰੋਬਲਮ ਆਈ ਸੀ, ਗੁਰੂ ਘਰ ਨਾਲ ਜੁੜਿਆ ਸੀ ਤਕਰੀਬਨ 18-19 ਸਾਲ ਤੋਂ।
ਠੀਕ ਹੈ ਜੀ।
ਪਤਾ ਨਹੀਂ ਸੀਗਾ, ਕਿਤਾਬਾਂ ਵਿੱਚ ਗਿਆਨ ਕੋਈ ਨਹੀਂ ਵੀ ਕਿਵੇਂ ਰਾਸ਼ਨ ਪਾਣੀ ਖਾਣਾ, ਕਿਵੇਂ ਨਹੀਂ ਖਾਣਾ ਚਾਹੀਦਾ।
ਜੋ ਮਿਲ ਗਿਆ ਤੇ ਪਿਆਰ ਦੇ ਸਤਿਕਾਰ ਜਰੀਏ ਮੈਂ ਛਕ ਲਿਆ।
ਹਾਂਜੀ ਹਾਂਜੀ।
ਛਕਦਿਆਂ ਛਕਦਿਆਂ ਜੀ 54 ਸਾਲ ਦੀ ਉਮਰ ਸੀ, ਪ੍ਰੋਬਲਮ ਜ਼ਿਆਦਾ ਆ ਗਈ ਓਵਰਵੇਟ ਕਰਕੇ।
ਠੀਕ ਹੈ ਜੀ।
ਪਤਾ ਨਹੀਂ ਸੀ, ਜੇ ਮੈਂ ਡਾਕਟਰ ਕੋਲ ਜਾਂਦਾ ਮੈਡੀਸਨ ਦਿੰਦਾ ਸੀ, ਪਰ ਇਹਦੇ ਬਾਰੇ ਗਿਆਨ ਨਹੀਂ।
ਹੂੰ ਹੂੰ
ਕਹਿੰਦੇ weight ਘੱਟ ਕਰ ਲਓ ਜੀ, ਘੱਟ ਕਰਨ ਦੀ ਕੋਸ਼ਿਸ਼ ਕਰਦੇ ਸੀ, ਹੋ ਜਾਂਦਾ ਸੀ, ਪ੍ਰੋਬਲਮ ਵੱਧਦੀ ਸੀ।
ਹੂੰ ਹੂੰ ਓਕੇ।
ਤਾਂ ਜਦੋਂ ਮੈਨੂੰ ਕੋਈ ਗਿਆਨਵਾਨ ਇਨਸਾਨ ਮਿਲਿਆ, ਉਹਨੇ ਦੱਸਿਆ ਬਾਬਾ ਜੀ ਠੀਕ ਹੋ ਜਾਓਗੇ।
ਹੂੰ ਹੂੰ
ਹੱਡੀਆਂ ਦੁਖਣੀਆਂ ਸ਼ੁਰੂ ਹੋਈਆਂ ਸੀ, ਬੈਕ ਪੇਨ ਸੀ, ਫਿਰ ਮੇਰੇ ਗੋਡਿਆਂ ਦੀ ਪ੍ਰੋਬਲਮ ਕਾਫੀ ਸੀ ਤੇ ਮੈਨੂੰ ਸਰਵਾਈਕਲ ਹੋ ਗਿਆ, ਹੱਥ ਪੈਰ ਸੌਣ ਲੱਗ ਗਏ, ਨੀਂਦ ਬਹੁਤ ਆਉਣ ਲੱਗ ਗਈ, ਤੇਜ਼ਾਬ ਬਣਨ ਲੱਗ ਗਿਆ, ਯੂਰਿਕ ਐਸਿਡ ਤੇ ਆਮ ਬੀਪੀ ਵਧਣ ਲੱਗ ਗਿਆ।
ਹਾਂਜੀ। ਓਕੇ। ਓਕੇ।
ਇਹ 127 ਕਿਲੋ ਵਜਨ ਸੀਗਾ ਜੀ, 127 ਕਿਲੋ।
ਓਕੇ, ਤੇ ਤੁਹਾਡਾ weight ਕਿੰਨਾ ਸੀ ਉਸ ਟਾਈਮ? ਓਕੇ, 127 ਕਿਲੋ। ਓਕੇ।
ਮੈਂ 8 ਮਹੀਨੇ ਦੇ ਵਿੱਚ 20 ਇੰਚ ਪੇਟ ਦਾ ਘੇਰਾ ਤੇ 52 ਕਿਲੋ weight ਘੱਟ ਕੀਤਾ।
ਹਾਂਜੀ। ਓਕੇ।
ਜਦੋਂ ਇਹ ਵਜਨ ਘਟਿਆ, ਮੈਨੂੰ 9 ਸਾਲ 4 ਮਹੀਨੇ ਹੋ ਗਏ, ਮਾਲਕ ਦੀਆਂ ਮਿਹਰਾਂ ਸਦਕਾ ਆਪ ਗਿਆ ਸੀ ਤਰਨ ਵਾਸਤੇ, ਬਣਾਤਾ ਤਾਰਨ ਵਾਲਾ।
ਹਾਂਜੀ। ਹਾਂਜੀ ਹਾਂਜੀ। ਓਕੇ।
ਕਿਉਂਕਿ ਗੁਰਮਤਿ ਦਾ ਇੱਕ ਫੈਸਲਾ ਕਿ ਵੀਰ ਚੰਦਨ ਕਾ ਬਿੜਬਾ ਪਲਾ ਬੇੜਿਓ ਢਾਕ ਪਲਾਸ, ਓਏ ਪੀ ਚੰਦਨ ਹੋਏ ਰਹਿ ਬਸੇ ਜੋ ਚੰਦਨ ਪਾਸ।
ਬਸ।
ਸੁਗੰਧੀ ਵਾਲਾ ਬੂਟਾ ਬਣਾ ਕੇ ਰੱਖਤਾ।
Okay okay.
ਹੁਣ ਮੇਰੀ ਜਿਹੜੀ ਫੀਲਿੰਗ ਹੈ ਸਰੀਰ ਦੀ, ਇਹ ਕਹਿ ਲਓ ਕਿ ਯੰਗ ਸਰੀਰ, ਵੈਸੇ ਤਾਂ ਬਚਪਨ ਸੀ ਉਹ ਵੀ ਤੁਰ ਗਿਆ, ਜਵਾਨੀ ਆਈ ਉਹ ਵੀ ਗਈ, ਕੇਸ ਹੋ ਗਏ ਚਿੱਟੇ, ਬੁਢਾਪੇ ਵਾਲੀ ਨਿਸ਼ਾਨੀ ਮੈਨੂੰ ਜਾਣਾ ਪਏਗਾ, ਇਹ ਨਹੀਂ ਜਾਂਦਾ ਬੰਦੇ ਤੋਂ।
ਹਾਂਜੀ ਹਾਂਜੀ। ਹੂੰ ਹੂੰ ਹਾਂਜੀ। ਹਾਂਜੀ, ਇਹ ਤਾਂ ਬਿਲਕੁਲ।
ਪਰ ਮੇਰੀ ਫੀਲਿੰਗ ਇਹ ਆ, ਕੋਈ ਜਾਂਦੀ ਉਮਰ ਤੋਂ ਕਿਸੇ ਦਾ ਭਲਾ ਕਰਕੇ ਤੁਹਾਡੇ ਮਾਧਿਅਮ ਨਾਲ ਕਿਸੇ ਨੂੰ ਠੀਕ ਕਰ ਦਿੱਤਾ ਜਾਵੇ, ਐਦੂ ਵੱਡਾ ਪੁੰਨ ਵੀ ਨਹੀਂ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ।
ਮੇਰੀ ਫੀਲਿੰਗ ਤਾਂ ਸਰੀਰ ਦੀ 25 ਸਾਲ ਦੇ ਜਵਾਨ ਵਰਗੀ ਅੱਜ।
ਓਕੇ, ਅੱਜ ਤੁਸੀਂ ਦੇਖਣ ਨੂੰ ਵੀ ਫਿੱਟ ਲੱਗਦੇ ਹੋ। ਤੇ ਦੂਸਰਾ ਫਿਰ ਤੁਸੀਂ ਇਹ ਪ੍ਰੋਡਕਟ ਦੇ ਨਾਲ ਕਿੱਦਾਂ ਜੁੜੇ? ਤੁਹਾਨੂੰ ਕਿਹਨੇ ਵੀ ਇੱਦਾਂ ਗਾਈਡ ਕੀਤਾ ਤੇ ਤੁਹਾਨੂੰ ਕਿੱਦਾਂ ਕਿੰਨੇ ਟਾਈਮ 'ਚ ਰਿਜ਼ਲਟ ਆਉਣੇ ਸ਼ੁਰੂ ਹੋ ਗਏ ਇਸ ਚੀਜ਼ ਦੇ?
ਇਹ ਰਿਜ਼ਲਟ ਤਾਂ ਜੀ ਪਹਿਲੇ ਦਿਨ ਹੀ ਆ ਜਾਂਦਾ, ਬਾਅਦ ਤਾਂ ਲੰਮਾ ਚੌੜਾ ਕੰਮ ਨਹੀਂ ਹੈਗਾ ਜੀ।
ਓਕੇ।
ਜਦੋਂ ਬੰਦਾ ਕਿਸੇ ਚੀਜ਼ ਦੀ ਖੁਆਇਸ਼ ਵਿੱਚ ਹੋਵੇ, ਇੱਕ ਕਹਿ ਲਓ ਵੀ ਕਿਸੇ ਦਰਿਆ ਦੇ ਵਿੱਚ ਬੰਦਾ ਡਿੱਗ ਪਵੇ ਜਾਂ ਹੋਰ ਹੱਥ ਪੱਲਾ ਮਾਰਦਾ ਵੀ ਮੈਂ ਬਾਹਰ ਨਿਕਲਾਂ, ਬਾਹਰ ਨਿਕਲਣ ਦੀ ਕੋਸ਼ਿਸ਼ ਹੋਵੇ, ਜਿਹੇ ਜਿਹੇ ਬੰਦੇ ਦੀ ਲੋੜ ਹੋਵੇ, ਪਰਮਾਤਮਾ ਰੱਬ ਦੇ ਰੂਪ ਵਿੱਚ ਬੰਦੇ ਦੇ ਰੂਪ ਵਿੱਚ ਮਿਲਦਾ, ਸਿੱਧਾ ਡਾਇਰੈਕਟ ਨਹੀਂ ਰੱਬ ਮਿਲਦਾ।
ਹਾਂਜੀ। ਓਕੇ। ਹਾਂਜੀ। ਬਿਲਕੁਲ। ਓਕੇ।
ਜਿਵੇਂ ਤੁਸੀਂ ਮੈਨੂੰ ਮਿਲ ਜਾਵਾਂ, ਮੈਂ ਤੁਹਾਨੂੰ ਗਿਆਨ ਦੇਵਾਂ, ਪਰ ਗਿਆਨ ਇਹ ਐਸਾ ਜੋ ਗਿਆਨ ਆਪ ਲੈ ਲਿਆ, ਦੂਜੇ ਨੂੰ ਵੰਡਣ ਦਾ ਪੁੰਨ ਆ, ਕਿਉਂਕਿ ਉਂਗਲ ਇੱਕ ਤੁਹਾਡੇ ਵੱਲ ਕਰੀ, ਤਿੰਨ ਮੇਰੇ ਵੱਲ ਮੁੜੀਆਂ ਨੇ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ।
ਗੁਰਬਾਣੀ ਕਹਿੰਦੀ ਅਵਰ ਉਪਦੇਸ਼ੈ ਆਪ ਨਾ ਕਰੇ, ਆਵਤ ਜਬਤ ਜਨਮ ਮਰੇ। ਜਿਹੜਾ ਕੰਮ ਮੈਂ ਨਹੀਂ ਕੀਤਾ ਤੁਹਾਡੇ ਤੇ ਮੈਂ ਲਾਗੂ ਨਹੀਂ ਕਰ ਸਕਦਾ।
ਬਿਲਕੁਲ ਬਿਲਕੁਲ ਬਿਲਕੁਲ।
ਸਕੂਲ 'ਚ ਮਾਸਟਰ ਐਜੂਕੇਟ ਕਰਦਾ ਤੇ ਉਹ ਬੱਚਿਆਂ ਨੂੰ ਪ੍ਰੇਰਨਾ ਦਿੰਦਾ, ਬੇਟਾ ਸ਼ਰਾਬ ਨਹੀਂ ਪੀਣੀ ਚਾਹੀਦੀ, ਤੇ ਉਹ ਤਾਂ ਸ਼ਾਮ ਨੂੰ ਹੱਥੇ ਤੇ ਬੈਠਾ ਹੋਵੇ, ਤੇ ਅਸਰ ਕੀ ਹੋਏਗਾ ਬੱਚਿਆਂ ਤੇ ਜੀ?
ਹੂੰ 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 ਬਿਲਕੁਲ। ਬਿਲਕੁਲ ਬਿਲਕੁਲ।
ਜੋ ਮੈਂ ਕੀਤਾ ਉਹੀ ਵੰਡ ਰਿਹਾ ਜੀ, ਨਵਾਂ ਕੰਮ ਕੁਛ ਨਹੀਂ ਕਰਦੇ ਇਹਦੇ ਵਿੱਚ।
ਓਕੇ, ਠੀਕ ਹੈ ਜੀ। ਤੇ ਥੋੜ੍ਹਾ ਜਿਹਾ ਹੁਣ ਆਪਣੇ ਪ੍ਰੋਡਕਟ ਬਾਰੇ ਵੀ ਜੀ ਦੱਸੋ ਤੇ ਵੀ ਕਿੰਨੀ ਏਜ ਤੋਂ ਇਹਨੂੰ ਕੋਈ ਸਟਾਰਟ ਕਰ ਸਕਦਾ ਤੇ ਕਿੱਦਾਂ ਇਹਨੂੰ ਲੈਣਾ ਵਾ, ਕਿਵੇਂ ਇਹਦਾ ਅੱਗੇ ਕੋਈ ਸਾਈਡ ਇਫੈਕਟ ਤਾਂ ਨਹੀਂ ਜਾਂ ਕਿੱਦਾਂ, ਸਾਰਾ ਇਹਦੇ ਬਾਰੇ ਤੁਸੀਂ ਡਿਟੇਲ ਦੇ ਵਿੱਚ ਦੱਸੋ ਜੀ ਪੂਰੀ ਜੀ।
ਦੇਖੋ, ਸਾਈਡ ਇਫੈਕਟ ਇੱਕੋ ਹੀ ਆ ਵੀ ਬੰਦਾ ਸੋਹਣਾ ਬਣ ਜਾਂਦਾ, ਕੱਪੜੇ ਉਹਦੇ ਫਿਰ ਟਾਈਟ ਨਹੀਂ ਹੁੰਦੇ, ਨਵੇਂ ਸਿਲਾਈ ਕਰਾਉਣੇ ਪੈਂਦੇ ਨੇ, ਖਰਚਾ ਵੱਧ ਜਾਂਦਾ।
ਠੀਕ ਹੈ ਜੀ। ਓਕੇ।
ਜੇ ਕੋਈ ਭੈਣ ਸੋਹਣੀ ਬਣ ਜਾਵੇ, ਉਹ ਫਿਰ ਪਰਿਵਾਰ ਘਰ ਵਾਲੇ ਨੂੰ ਤੰਗ ਕਰਦੀ ਹੈ ਵੀ ਮੈਨੂੰ ਸੂਟ ਹੋਰ ਬਣਾ ਕੇ ਦੇ, ਸੋਹਣੇ ਨੂੰ ਪਾਉਣ ਨੂੰ ਜੀ ਕਰਦਾ ਜੀ।
ਖਰਚਾ ਵੱਧ ਜਾਂਦਾ। ਹੋਰ ਬਣਾ ਕੇ ਦਿਓ ਪਹਿਲਾਂ। ਬਿਲਕੁਲ ਬਿਲਕੁਲ।
ਜੇ ਵੱਡਾ ਸਾਰਾ ਪੇਟ ਹੋਵੇ, 10,000 ਵਾਲਾ ਕੋਟ ਨਹੀਂ ਸੋਹਣਾ ਲੱਗਦਾ, ਨਹੀਂ 500 ਵਾਲੀ ਟੀ-ਸ਼ਰਟ ਜੱਚਦੀ ਆ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ।
ਇਹ ਜੰਮਦੇ ਬੱਚੇ ਤੋਂ ਲੈ ਕੇ ਬੁੱਢੇ ਤੱਕ ਜਿਹਨੇ ਜ਼ਿੰਦਗੀ ਤੰਦਰੁਸਤ ਲੰਘਾਉਣੀ ਆ, ਹਰ ਇੱਕ ਪਰਸਨ ਨੂੰ ਲੈ ਸਕਦਾ।
ਹਾਂਜੀ ਹਾਂਜੀ। ਓਕੇ। ਹਾਂਜੀ।
ਕੱਲਾ ਜ਼ਰੂਰੀ ਨਹੀਂ ਜੀ ਆਪਾਂ ਵਜਨ ਘੱਟ ਕਰਦੇ ਆ, ਇਹਦੇ ਨਾਲ ਵਧਾ ਵੀ ਸਕਦੇ ਆ।
ਓਕੇ। ਓਕੇ।
ਔਰ ਜਿੰਨੀ ਪ੍ਰੋਬਲਮ ਮੈਡੀਕਲ ਲਾਈਨ ਚ ਆਉਂਦੀਆਂ ਨੇ, ਚਾਹੇ ਬੀਪੀ ਹੈ, ਚਾਹੇ ਸ਼ੂਗਰ ਆ, ਚਾਹੇ ਥਾਇਰਾਇਡ ਆ ਜਾਂ ਗੋਡੇ ਗਿੱਟਿਆਂ ਦਾ ਦਰਦ, ਇਹ ਗੋਲੀਆਂ ਪਰਮਾਨੈਂਟ ਚੱਲਣਗੀਆਂ ਔਰ ਵਧਣਗੀ, ਡੋਜ਼ ਵਧੂਗੀ।
ਓਕੇ।
ਜੇ ਕਿਤੇ ਮੇਰੇ ਵਰਗੇ ਸੁਲਝੇ ਇਨਸਾਨ ਦੀ ਗੱਲ ਮੰਨ ਲਈ ਜਾਵੇ, ਦੇਖੋ ਵਾਅਦਾ ਨਹੀਂ ਕਰਿਆ ਜਾਂਦਾ, ਪਰ ਹੈ ਹੀ ਓਵਰਵੇਟ, ਖਾਣੇ 'ਚ ਕਮੀ ਆ ਜੋ ਖਾਣਾ ਖਾ ਰਹੇ ਆ।
ਬਿਲਕੁਲ, ਖਾ ਰਹੇ ਆ।
ਅੱਜ ਦੇ ਸਮੇਂ ਅੰਦਰ ਹਰ ਇੱਕ ਸ਼ਹਿਰ ਦੇ ਵਿੱਚ ਮੈਕਡੋਨਲਡ ਬਹੁਤ ਨੇ, ਰੇਹੜੀਆਂ ਤੇ ਫਾਸਟ ਫੂਡ ਬਹੁਤ ਵਿਕਦਾ, ਗਲੀਆਂ ਬਾਜ਼ਾਰਾਂ ਵਿੱਚ ਘੁੰਮਦੇ ਫਿਰਦੇ ਨੇ। ਇੱਕ ਰੇਹੜੀ ਤੇ ਜਾਈਏ ਤਾਂ 15-15 ਮਿੰਟ ਰੁਕਣ ਦੀ ਲੋੜ ਹੈ।
ਬਿਲਕੁਲ।
ਜਿਹੜਾ ਫਾਸਟ ਫੂਡ ਖਾਂਦੇ ਆ, ਪਹਿਲੀ ਗੱਲ ਮੈਦਾ ਅਨਐਥੀਕਲ ਤਰੀਕੇ ਨਾਲ ਤਿਆਰ ਕੀਤਾ ਹੋਇਆ, ਇਹ ਖਾਣਾ ਸਰੀਰ ਨੂੰ ਲੋੜ ਨਹੀਂ। ਇਹ ਬੋਡੀ ਹੈਗੀ ਆਪਣੀ ਐਲਕਲਾਈਨ ਪੈਟਰੋਲ ਵਾਲੀ ਗੱਡੀ, ਇਹ ਚ ਐਸਟਿਕ ਜਾ ਰਿਹਾ, ਇਹ ਤਾਂ ਇਹ ਖਰਾਬੀ ਕਰਦੀ ਆ।
ਖਰਾਬੀ ਕਰਦੀ।
ਤੋ ਗੱਡੀ ਕਿਸੇ ਦੀ ਲੱਖ ਰੁਪਏ ਦੀ ਆ, ਚਾਹੇ ਉਹ 50 ਲੱਖ ਦੀ ਆ, ਆਪਾਂ ਨੂੰ ਪਤਾ ਹੀ ਸਰਵਿਸ ਕਰਾਉਣੀ ਆ। ਜਦੋਂ ਉਹਦੀ ਟਿਊਨਿੰਗ ਸਰਵਿਸ ਹੋ ਗਈ, ਉਹਦੀ ਪਿਕਅਪ ਵੀ ਵੱਧਦੀ ਆ, ਐਵਰੇਜ ਵੀ ਵੱਧਦੀ ਆ। ਤੇ ਸੋਈ ਗੱਲ ਸਰੀਰ ਦਾ, ਬੱਚੇ ਨੂੰ ਪ੍ਰੋਬਲਮ ਜਿਹੜੀ ਹੋਵੇ ਛੋਟੇ ਨੂੰ, ਮੈਮਰੀ ਸ਼ਾਰਪ ਨਹੀਂ, ਪੜਾਉਂਦੇ ਬਹੁਤ ਆ, ਯਾਦ ਨਹੀਂ ਕਰਦਾ ਮੁੰਡਾ, ਬੱਚਾ ਬਾਥਰੂਮ ਕਰਦਾ ਬੈੱਡ ਦੇ ਉੱਤੇ। ਕਈ ਵੱਡੀ ਏਜ ਵਾਲੇ ਮੇਰੇ ਕੋਲ ਰਿਜ਼ਲਟ ਨੇ ਜੀ, 12-12 ਸਾਲ ਦੀ ਏਜ ਵਾਲੇ ਵਾਸ਼ਰੂਮ ਕਰਦੇ ਨੇ ਉੱਤੇ। ਉਹ ਪ੍ਰੋਬਲਮ ਮਸਾਨੇ ਵਿੱਚ ਆ, ਖਾਣੇ 'ਚ ਘੱਟ। ਬੱਚੇ ਨੂੰ ਕੀ ਦਿੱਤਾ? ਚਟਪਟਾ ਮਾ ਲੇਜ ਕੁਰਕਰਾ, ਰਿਉੜੀ ਟੌਫੀ। ਬੱਚੇ ਸੇਬ ਮੂਹਰੇ ਰੱਖੋ, ਖਾਂਦਾ ਨਹੀਂ, ਉਹ ਫੜਾ ਦੋ, ਛੱਡਦਾ ਨਹੀਂ।
ਛੱਡਦਾ ਨਹੀਂ, ਸਹੀ ਗੱਲ।
ਕੋਲਡ ਡਰਿੰਕ ਆਪਾਂ ਨਾਲ ਲੈਣ ਲੱਗ ਗਏ ਜੀ। ਇਹ ਖਾਣਾ ਜਦ ਗਲਤ ਹੋ ਜਵੇ, ਸਰੀਰ ਨੂੰ ਜੋ ਚਾਹੀਦਾ ਨਾ ਮਿਲਿਆ, ਪ੍ਰੋਬਲਮ ਦੂਰ ਕਰਨ ਵਾਸਤੇ ਇਹ ਬੂਟੀ ਨਹੀਂ, ਜੋ ਸਰੀਰ ਨੂੰ ਲੋੜ ਸੀ ਇਧਰੋਂ ਲੋੜਾਂ ਪੂਰੀਆਂ ਹੋਣ ਕਰਕੇ ਪ੍ਰੋਬਲਮ ਦੂਰ ਹੁੰਦੀ ਹੈ ਜੀ।
ਇਹਦੇ ਨਾਲ ਮੇਨਲੀ ਜਿਵੇਂ ਆਪਣੀ ਡਾਈਟ ਕਿਹੜੀ ਤੁਹਾਡੇ ਪ੍ਰੋਡਕਟ ਦੇ ਨਾਲ, ਜਿਵੇਂ ਹੁਣ ਮੰਨ ਲਓ ਮੈਂ ਸਟਾਰਟ ਕਰਨਾ ਤੇ ਮੈਨੂੰ ਕੀ ਚੀਜ਼ਾਂ ਤੋਂ ਪਰਹੇਜ਼ ਰੱਖਣਾ ਪਊ ਜੇ ਮੈਂ weight ਘਟਾ ਰਿਹਾ ਵਾਂ, ਤੇ ਕਿਹੜੀ ਕਿਹੜੀ ਮੈਂ ਘਰ ਦੀ ਆਪਣੀ ਨਾਰਮਲ ਡਾਈਟ ਆ ਜਿਹੜੀ ਚੀਜ਼ਾਂ ਮੈਂ ਖਾ ਸਕਦਾ ਜਾਂ ਮੈਨੂੰ ਨਹੀਂ ਖਾਣੀਆਂ ਚਾਹੀਦੀਆਂ?
ਇਹਦੇ ਵਿੱਚ ਸਾਡਾ ਰੋਲ ਤਾਂ ਸਿਰਫ 40% ਆ ਜੀ, 60% ਤੁਹਾਡਾ ਘਰ ਦਾ ਹੀ ਖਾਣਾ।
ਓਕੇ।
ਪਰ ਉਹਨੂੰ ਡਿਜ਼ਾਈਨ ਅਸੀਂ ਕਰਕੇ ਦਿਆਂਗੇ, ਆਪਣੀ ਮਰਜ਼ੀ ਨਾਲ ਨਾ ਖਾਓ ਜੀ ਤੁਸੀਂ। ਮਾਰਨਿੰਗ ਉੱਠੋ, ਤੁਸੀਂ ਸਾਨੂੰ ਕੁਝ ਪੇ ਕੀਤਾ, ਪਰ ਜੇ ਕਹੀਏ ਮਹਿੰਗਾ, ਮਹਿੰਗਾ ਨਹੀਂ, ਜੋ ਮੈਡੀਕਲ ਲਾਈਨ ਆ ਉਹ ਮਹਿੰਗੀ ਆ, ਉਹਦੇ 'ਚ ਰਿਜ਼ਲਟ ਵੀ ਨਹੀਂ ਆਉਣਾ, ਸਾਲਾਂ ਬੱਧੀ ਚੱਲੂ।
ਬਿਲਕੁਲ,
ਜੇ ਆਪਣੀ ਮਦਰ ਦੀ ਗੱਲ ਕਰਾਂ, ਮੇਰੇ ਖਿਆਲ 18-19 ਸਾਲ ਤੋਂ ਦਵਾਈ ਲੈਂਦੀ ਸ਼ੂਗਰ ਦੀ, ਨਹੀਂ ਪ੍ਰੋਬਲਮ ਦੂਰ ਹੋਈ ਜੀ। ਪਰ ਆਪਣਾ ਤਾਂ ਸ਼ੂਗਰ ਚਾਹੇ ਆ ਦੁਨੀਆ ਤੇ ਨਹੀਂ, ਸ਼ੂਗਰ ਫ੍ਰੀ ਹੋ ਕੇ ਗਏ ਨੇ ਦੁਨੀਆ ਤੋਂ ਜੀ। ਸ਼ੂਗਰ ਉਹਨੇ weight ਘੱਟ ਕੀਤੇ 32 ਕਿਲੋ, ਸ਼ੂਗਰ ਹਟ ਗਿਆ। ਔਰ ਜਿਹੜਾ ਇਹ ਸਿਸਟਮ ਹੈ, ਇਹ ਖਾਣਾ ਜਿਹਦੀ ਕਿਸਮਤ ਚੰਗੀ ਲੈ ਸਕਦਾ, ਔਰ 40% ਇਹਦਾ ਰੋਲ ਆ, 60% ਘਰ ਦਾ ਖਾਣਾ।
ਘਰ ਦਾ।
ਉਹ ਅਸੀਂ ਤੁਸੀਂ ਰੋਜ਼ weight ਭੇਜਣਾ, ਅਸੀਂ ਤੁਹਾਨੂੰ ਰੋਜ਼ ਗਾਈਡ ਕਰਨਾ ਤੁਹਾਡੇ ਫੋਨ ਦੇ ਉੱਤੇ। ਅਗਰ ਜੇ ਤੁਸੀਂ weight ਭੇਜਦੇ ਹੋ ਫਿਰ ਤਾਂ ਅਸੀਂ ਵਾਅਦੇ ਆ ਇੱਕ ਥੱਪੜ ਕਹਿਣਾ ਤੈਨੂੰ ਠੀਕ ਕਰਕੇ ਛੱਡਾਂਗੇ। ਜੇ ਕਿਸੇ ਨੇ weight ਨਹੀਂ ਭੇਜਿਆ, ਉਹਦਾ ਹੱਲ ਕੀ ਕਰੀਏ ਜੀ? ਕੋਈ ਇਲਾਜ ਨਹੀਂ ਉਹਦਾ।
ਓਕੇ ਓਕੇ ਤੇ ਇਹ ਕੋਰਸ ਤੁਹਾਡਾ ਹੁੰਦਾ ਕਿੰਨੇ ਟਾਈਮ ਦਾ ਜੀ?
ਇਹ ਕੋਰਸ ਹੈਗਾ ਜਿਵੇਂ ਮੈਂ 8 ਮਹੀਨੇ ਲਿਆ ਜੀ, ਬਾਡੀ ਤੋਂ ਬਾਡੀ ਰਿਜ਼ਲਟ ਵੱਖ-ਵੱਖ ਆ, ਔਰ ਸ਼ੁਰੂ ਪਹਿਲੇ ਦਿਨ ਤੋਂ ਰਿਜ਼ਲਟ।
ਓਕੇ, ਰਿਜ਼ਲਟ ਸਟਾਰਟ ਹੋਣਗੇ, ਪਰ ਉਹ ਚੀਜ਼ ਨੂੰ ਕੰਟੀਨਿਊ ਰੱਖਣ ਦੇ ਲਈ ਤੁਹਾਨੂੰ ਲਗਾਤਾਰ ਇਹਨੂੰ ਖਾਣਾ ਪਊਗਾ, ਕਿਉਂਕਿ ਕੋਈ ਵੀ ਸਫਲਤਾ ਨੂੰ ਵੀ ਜੇ ਆਪਾਂ ਗੱਲ ਕਰੀਏ ਤਾਂ ਉਹ ਬਹੁਤ ਛੇਤੀ ਕੋਈ ਬੰਦਾ ਅਚੀਵ ਕਰ ਸਕਦਾ, ਪਰ ਸਫਲਤਾ ਨੂੰ ਬਣਾਈ ਰੱਖਣ ਲਈ ਤੁਹਾਨੂੰ ਵੀ ਥੋੜਾ ਸੰਘਰਸ਼ ਕਰਨਾ ਪੈਣਾ। ਤੁਹਾਡਾ ਕਹਿਣ ਦਾ ਮਤਲਬ ਇਹ ਹੈ ਜੀ?
ਬਿਲਕੁਲ।
ਹਾਂਜੀ।
ਕਿਉਂਕਿ ਜਿਹੜੀ ਗੱਲ ਮੰਨ ਲਿਆ ਇੱਕ ਮਾਸਟਰ ਆ ਪੜ੍ਹਾ ਰਿਹਾ, ਉਹਦੀ ਗੱਲ ਤੇ ਮੰਨਣੀ ਪੈਗੀ ਨਾ ਜੀ।
ਬਿਲਕੁਲ।
ਕੁਝ ਗੱਲ ਮੰਨ ਕੇ ਦੇਖ ਲਈ ਜਾਵੇ, ਭਰੋਸਾ ਕਰਨ ਦੀ ਬਾਤ ਹੀ ਲੋੜ ਨਹੀਂ ਜੀ।
ਬਿਲਕੁਲ।
ਸਿਰਫ ਓਨਲੀ 3-4 ਦਿਨ ਭਰੋਸਾ ਕਰੋ, ਉਹ ਇਨਸਾਨ ਕੋਲ ਰਿਜ਼ਲਟ ਆ ਜਾਂਦਾ। ਬਹੁਤ ਇਨਸਾਨ ਤਾਂ ਇਹੋ ਜਿਹੇ ਪਰਿਵਾਰ ਮਿਲ ਕਦੇ ਚਾਹ ਨਹੀਂ ਛੱਡੀ ਜਾਂਦੀ।
ਓਕੇ।
ਯਾਰ, ਇਹ ਤਾਂ ਗੱਲ ਕੁਛ ਨਹੀਂ ਹੈ, ਨਾਰਮਲ ਮਨ ਸਮਝਾਉਣਾ। ਤੁਹਾਨੂੰ ਤੁਹਾਡਾ ਡਾਕਟਰ ਕਹਿ ਰਿਹਾ ਵੀ ਚਾਹ ਛੱਡ ਦਿਓ ਯਾਰ, ਠੀਕ ਹੋ ਜੂ।
ਸਹੀ ਗੱਲ। ਬਿਲਕੁਲ।
ਮੰਨ ਕੇ ਤਾਂ ਦੇਖ ਲਓ ਇੱਕ ਵਾਰ ਗੱਲ ਤੁਸੀਂ।
ਸਹੀ ਗੱਲ।
ਬੰਦੇ ਕੋਲ ਹਿਊਮਨ 42 ਲੱਖ ਜੀਵ ਜੰਤੂ ਆ ਪਾਣੀ 'ਚ, 42 ਲੱਖ ਧਰਤੀ ਦੇ ਉੱਪਰ ਆ। ਉਹ 83 ਲੱਖ 999 ਜਨਮ ਤੋਂ ਬਾਅਦ ਆਪਣੀ ਵਾਰੀ ਆ ਹਿਊਮਨ ਬੋਡੀ ਦੀ।
ਬਿਲਕੁਲ।
ਇਹ ਸ਼ੇਰ, ਵੱਡੇ ਵੱਡੇ ਖੁਨਖਾਨ ਜਾਨਵਰ ਇਹ ਕਾਬੂ ਕਰ ਸਕਦਾ ਜੇ ਆਪਦਾ ਮਨ ਨਾ ਕਾਬੂ ਕੀਤਾ 5%।
ਬਿਲਕੁਲ।
ਗੁਰਬਾਣੀ ਕਹਿੰਦੀ ਮਨ ਜੀਤੇ ਜਗ ਜੀਤ।
ਜਗਜੀਤ, ਬਿਲਕੁਲ।
ਸਿਹਤ ਤੁਹਾਡੀ ਖਰਾਬ ਆ। ਗੁਰਮਤਿ ਕਹਿੰਦੀ ਆਪਣ ਤੀ ਆਪੇ ਕਾ ਸਵਾਰੀਏ। ਸਵਾਰੂਗਾ ਕੌਣ ਜੀ? ਆਪਾਂ ਖੁਦ।
ਬਿਲਕੁਲ, ਆਪਾਂ ਨੂੰ ਹੀ ਕਰਨਾ ਪੈਣਾ।
ਦੂਜਾ ਬੰਦਾ ਥੋੜੀ ਸਵਾਰੂ।
ਬਾਕੀ ਚੀਜ਼ ਵੀ ਹੈ ਕਿ ਇੱਕ ਸਿਹਤ ਹੀ ਇੱਕ ਇਹੋ ਜਿਹੀ ਚੀਜ਼ ਹੈ, ਜੇ ਤੁਸੀਂ ਕੇਰਾਂ ਵਿਗਾੜ ਲਈ, ਬਾਕੀ ਚੀਜ਼ਾਂ ਤੁਸੀਂ ਖਰੀਦ ਸਕਦੇ ਹੋ।
ਜੀ, ਖਰੀਦ ਸਕਦੇ ਹਾਂ ਜੀ।
ਤੇ ਇਹਦੇ ਲਈ ਵੀ ਸਾਡੇ ਕੋਲ ਸਭ ਤੋਂ ਘੱਟ ਟਾਈਮ ਆ ਤੇ ਇਹਦੇ ਉੱਤੇ ਹੀ ਅਸੀਂ ਸਭ ਤੋਂ ਘੱਟ ਪੈਸੇ ਲਾ ਕੇ ਖੁਸ਼ ਆ।
ਜੀ ਜੀ ਜੀ
ਫਾਸਟ ਫੂਡ ਖਾ ਲਾਂਗੇ, ਹੋਰ ਇੱਧਰ ਉੱਧਰ ਦੀ ਚੀਜ਼ਾਂ ਖਾ ਲਾਂਗੇ, ਪਰ ਜੇ ਕੋਈ ਸਾਨੂੰ ਕੋਈ ਚੱਜ ਦੀ ਚੀਜ਼ ਨੂੰ ਕਹੂ ਤਾਂ ਜ਼ਿਆਦਾਤਰ ਲੋਕ ਇਹ ਚੀਜ਼ ਨੂੰ ਝਿਜਕਦੇ ਹੀ ਆ ਵੀ ਯਾਰ ਛੱਡੋ ਪਰੇ, ਕਿਹੜਾ ਕੇਲੇ ਲਊਗਾ, ਕਿਹੜਾ ਇਦਾਂ ਲਊ।
ਜੀ ਜੀ ਜੀ। ਬਾਕੀ ਗੱਲ ਇੰਨੀ ਹੈ ਜੀ, ਬਾਇਓਲੋਜੀਕਲ ਕਲੋਕ ਨਾਲ ਬੋਡੀ ਚੱਲਦੀ ਆ।
ਇਹ ਕਿ
ਪੜ੍ਹੀ ਲਿਖੀ ਆ ਸਿਸਟਮ ਆ ਇਹ।
ਬਿਲਕੁਲ। ਹਾਂਜੀ ਹਾਂਜੀ।
ਪੜ੍ਹੇ ਲਿਖੇ ਜ਼ਮਾਨੇ 'ਚ ਬੰਦਾ ਫੋਨ ਦੇ ਉੱਤੇ ਕੁਛ ਹੋਰ ਟੋਲਦਾ ਜਿਹੜੀ ਲੋੜ ਦੇਖੀ ਨਹੀਂ।
ਬਿਲਕੁਲ।
ਮਾਰਨਿੰਗ ਆਪਾਂ ਨੂੰ ਮੂੰਗੀ ਮਸਰੀ ਨੂੰ ਤੜਕਾ ਲਓ, ਸਵਾਦ ਬਣਦੀ ਹੈ ਜੀ।
ਹੂੰ ਹੂੰ ਹੂੰ।
ਇਹ ਵੀ ਆਪਾਂ ਨੂੰ ਤੜਕੇ ਸਵੇਰ ਮਾਰਨਿੰਗ ਉੱਠਣਾ ਪਊਗਾ।
ਓਕੇ।
ਰੱਬ ਦਾ ਨਾਮ ਲੈਣਾ ਵੀ ਆਨੰਦ ਆਊਗਾ, ਤਨ ਤੇ ਮਨ ਕਰਕੇ ਵਿਹਲੇ ਹੋਵਾਂਗੇ ਆਪਾਂ। ਵੈਸੇ ਤਾਂ ਜਦੋਂ ਮਰਜ਼ੀ ਲੈ ਲਓ, ਕੋਈ ਟਾਈਮ ਨਹੀਂ ਹੈ।
ਠੀਕ ਹੈ ਜੀ। ਹਾਂਜੀ ਹਾਂਜੀ। ਬਿਲਕੁਲ।
ਪਰ ਜੋ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਜੋ ਮਾਲਕ ਗੱਲ ਕਰਦੇ ਨੇ, ਕਿਹੜੇ ਅੰਮ੍ਰਿਤ ਵੇਲੇ ਦੀ?
ਬਿਲਕੁਲ।
ਤਨ ਤੇ ਮਨ ਕਰਕੇ ਵਿਹਲੇ ਹੋਵੋਗੇ ਭਾਈ।
ਜਾਣੀ ਕਿ ਇਹ ਵੀ ਇੱਕ ਡਾਈਟ ਦਾ ਰੂਲ ਹੀ ਆ ਕਿ ਤੁਹਾਨੂੰ ਮਾਰਨਿੰਗ ਜਲਦੀ ਉੱਠਣਾ ਪੈਣਾ ਵਾ।
ਜੀ ਜੀ, ਜ਼ਰੂਰੀ ਆ।
ਓਕੇ ਓਕੇ, ਜ਼ਰੂਰੀ ਹੈ।
5 ਵਜੇ ਅਸੀਂ ਬੇਨਤੀ ਕਰਦੇ, 5 ਵਜੇ ਜ਼ਰੂਰ ਉੱਠੋ।
ਹਾਂਜੀ ਹਾਂਜੀ।
ਜਿਹਨੂੰ ਮੈਂ 5 ਕਹਿੰਦਾ, ਮੈਂ 3 ਉੱਠਦਾ ਜੀ।
ਓਕੇ।
ਪਹਿਲਾਂ 2 ਘੰਟੇ ਸਿਹਤ ਦੇ ਦਿੰਨਾ, ਸਿਹਤ ਤੋਂ ਬਾਅਦ ਮੈਂ ਰੱਬ ਦੇ ਨਾਂ ਦੇ ਦਿੰਨਾ ਤੇ ਫਿਰ ਮੈਂ ਬਾਕੀ ਸੇਵਾ 'ਚ ਹਾਜ਼ਰ ਹੋ ਜਾਂਦਾ ਜੀ।
ਹਾਂਜੀ ਹਾਂਜੀ। ਹਾਂਜੀ। ਦੁਨੀਆਦਾਰੀ।
9 ਵਜੇ ਤੋਂ ਲੈ ਕੇ 6 ਵਜੇ ਤੱਕ ਦਫ਼ਤਰੀ ਹਾਜ਼ਰ ਹਾਂ ਜੀ। ਬਾਕੀ ਜਿਹੜਾ ਕਾਲ ਕਰਨ ਦਾ ਸਮਾਂ ਦੱਸਦੇ ਆ ਵੀ 9 ਵਜੇ ਤੋਂ ਲੈ ਕੇ 9 ਵਜੇ ਤੱਕ ਕਾਲ ਕਰਿਆ ਕਰੋ ਜੀ, ਤੁਹਾਡੀ ਸਾਰਿਆਂ ਦੀ ਅਟੈਂਡ ਹੋਊ।
ਬਿਲਕੁਲ।
ਕਈ ਵਾਰ ਗੱਲ ਇੰਨੀ ਵੀ ਜਿਵੇਂ ਹੁਣ ਤੁਹਾਡੇ ਮਾਧਿਅਮ ਨਾਲ ਕਾਲਾਂ ਜ਼ਿਆਦਾ ਹੋਣ, ਮੌਕੇ ਤੇ ਅਟੈਂਡ ਨਹੀਂ ਕਰ ਪਾਉਂਦੀ।
ਹੂੰ ਹੂੰ।
ਇੱਕੋ ਹੀ ਪਿਆਰ ਦੀ ਬੇਨਤੀ ਹੱਥ ਜੋੜ ਕੇ ਸਾਰੇ ਦਰਸ਼ਕਾਂ ਨੂੰ ਵੀ ਤੁਸੀਂ ਨਾ WhatsApp ਤੇ ਦੋਨੇ ਨੰਬਰ ਦਿੱਤੇ ਹੋਏ ਨੇ। ਜਿਹੜਾ 98726 21459 ਉਹ ਮੇਰਾ ਖੁਦ ਦਾ ਨੰਬਰ ਹੈ, 98726 01459 ਬੇਟੇ ਕੋਲ ਆ। ਮੇਰਾ ਨਾਮ ਬਲਵੰਤ ਸਿੰਘ ਹੈ, ਬੇਟੇ ਦਾ ਪਰਮਜੀਤ ਸਿੰਘ ਆ। ਬਾਕੀ ਇਹਨਾਂ ਉੱਤੇ ਤੁਸੀਂ ਆਪਣਾ ਲਿਖ ਕੇ ਤੁਸੀਂ ਭਾਈ ਦਾ ਜਾਂ ਕਿਸੇ ਭੈਣ ਦਾ ਕੱਦ ਕਿੰਨਾ ਤੇ ਹਾਈਟ ਕਿੰਨੀ ਆ, ਆਪਣਾ ਕੱਦ ਕਿੰਨਾ, ਵਜਨ ਕਿੰਨਾ, ਤੁਹਾਨੂੰ ਰਿਸਪੌਂਸ ਸਾਰਿਆਂ ਨੂੰ ਦਿਆਂਗੇ, ਕੋਈ ਵਾਂਝਾ ਨਹੀਂ ਰਹੂਗਾ, ਕਿਉਂਕਿ ਵੀਡੀਓ ਬਣਾਉਣ ਦਾ ਕਾਰਨ ਤੁਹਾਡੇ ਦੂਰ ਆਵਾਜ਼ ਜਾਵੇ। ਬਾਕੀ ਸਾਡੀ SHAHPUR NUTRITION CENTER ਨਾਂ ਤੇ INSTAGRAM ID ਆ, ਉਹ ਚ ਮੂੰਹੋਂ ਬੋਲਦੇ ਰਿਜ਼ਲਟ ਨੇ। ਕਿਸੇ ਦਾ ਵੀ ਕੋਈ ਕੁਐਸਚਨ ਹੋਵੇ, ਕਿਸੇ ਪਰਸਨ ਨਾਲ ਗੱਲ ਕਰਨੀ ਹੋਵੇ, ਅਸੀਂ ਤੁਹਾਨੂੰ ਪਰਸਨ ਨੰਬਰ ਵੀ ਦੇ ਸਕਦੇ ਹਾਂ ਜੀ।
ਓਕੇ, ਤੇ ਇਹ ਤਾਂ ਹੋ ਗਿਆ ਜੀ ਆਪਣਾ weight loss ਕਰਨ ਦੇ ਲਈ ਤੇ ਆਪਣਾ weight gain ਕਰਨ ਦੇ ਲਈ, ਬੱਚਿਆਂ ਦੇ ਲਈ ਹੋ ਗਈਆਂ ਆਪਣੇ ਜਿਹੜੇ ਪ੍ਰੋਡਕਟ ਨੇ।
ਜੀ ਜੀ।
ਤੇ ਦੂਸਰਾ ਜੇ ਕਿਸੇ ਨੇ ਕੋਈ ਕੱਦ ਦੀ ਪ੍ਰੋਬਲਮ ਆ, ਕਿਸੇ ਨੂੰ ਕੋਈ ਹਾਈਟ ਘੱਟ ਆ ਕਿਸੇ ਦੀ, ਤੇ ਉਹਦੇ ਲਈ ਵੀ ਆਪਣੇ ਕੋਲ ਪ੍ਰੋਡਕਟ ਕੋਈ ਇਹੀ ਜਾਂ ਇਹੀ ਪ੍ਰੋਡਕਟ ਕੰਮ ਕਰਦੇ ਨੇ ਉਹ ਚੀਜ਼ ਦੇ ਵਿੱਚ?
ਪ੍ਰੋਡਕਟ ਸੇਮ ਕੰਮ ਕਰਦਾ, ਜਿਵੇਂ ਸਕਿਨ ਰਿਲੇਟਡ ਆ ਉਹ ਵੱਖਰਾ ਹੈ।
ਹਾਂਜੀ, ਓਕੇ, ਵੀ ਸਕਿਨ ਦੇ ਰਿਲੇਟਡ ਵੀ ਇਹ ਪ੍ਰੋਡਕਟ ਆਉਂਦਾ ਬਾਈ।
ਕਿਸੇ ਨੂੰ ਜੇ ਜੀ ਜੀ ਜੇ ਓਵਰ weight ਆ, ਸਕਿਨ ਬਾਰੇ ਨਾ ਸੋਚੇ, ਓਵਰ ਫੈਟ ਘੱਟ ਕਰ ਲਵੇ।
ਓਕੇ। ਹੂੰ ਹੂੰ।
ਇਹ weight loss ਨਹੀਂ, ਫੈਟ loss ਆ।
okay. ਓਕੇ।
ਫੈਟ ਵਜਨ ਸਟਰਕਚਰ ਦਾ ਨਹੀਂ ਘਟਾ ਸਕਦੇ, ਜੋ ਹੱਡ ਪੈਰ ਥੋੜੀ ਚੰਗ ਦਾਂਗੇ ਆਪਾਂ ਜੀ।
ਹਾਂਜੀ ਹਾਂਜੀ।
ਓਵਰ weight ਨੂੰ ਘੱਟ ਕਰ ਲਵੇ। ਜਿੰਨੀ ਬੱਚੇ ਨੇ ਲੇਜ, ਕੁਰਕਰਾ, ਫਾਸਟ ਫੂਡ ਖਾਂਦੇ ਨੇ, ਮੋਟੇ ਨੇ, ਉਹ ਮਧਰਾ ਜਿਹਾ ਰਹਿ ਜਾਏਗਾ ਜੀ।
ਓਕੇ।
ਜੋ ਆਪਣਾ ਆਈਡਲ weight ਤੇ ਰਹੇ ਬੱਚਾ, ਉਹਦੀ ਉਮਰ ਦੇ ਹਿਸਾਬ ਨਾਲ weight ਆ।
ਹੂੰ ਹੂੰ ਓਕੇ।
ਬੰਦੇ ਦਾ ਜਿਹੜਾ ਵੱਡਾ ਹੋ ਗਿਆ 18 ਸਾਲ ਤੋਂ ਉੱਪਰ, ਉਹਦੇ ਕੱਦ ਦੇ ਹਿਸਾਬ ਨਾਲ weight ਆ।
ਹੂੰ ਹੂੰ ਓਕੇ।
ਜੇ ਦੋਨੇ ਚੀਜ਼ਾਂ ਨੂੰ ਮੇਨਟੇਨ ਕਰਕੇ ਚੱਲੇ, ਕਈ ਵਾਰ ਬੰਦਾ ਕਹਿੰਦਾ ਯਾਰ ਇਹ ਤਾਂ ਅੰਡਰ weight ਆ, ਗੱਡੀ ਵਿੱਚ ਮਗਲੈਲ 2 ਟੱਕ ਆ, ਉਹਦੇ ਵਿੱਚ ਜੇ ਹੈ ਹੀ ਕੁਛ ਨਹੀਂ ਵਿਚਾਰੇ ਤੇ ਕੀ ਕਰੀਏ ਜੀ, ਪ੍ਰੋਬਲਮ ਉਹਨੂੰ ਵੀ ਆਊਗੀ ਜੀ।
ਹੂੰ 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 ਓਕੇ ਓਕੇ। ਬਿਲਕੁਲ ਬਿਲਕੁਲ ਬਿਲਕੁਲ।
ਓਵਰ weight ਵੀ ਤੰਗ ਆ, ਅੰਡਰ weight ਵੀ ਤੰਗ ਆ, ਦੋਨਾਂ ਵਾਸਤੇ ਹੀ welcome ਆ ਜੀ।
ਹਾਂਜੀ ਹਾਂਜੀ।
ਕੋਈ ਵੀ ਹੈ ਜੀ ਆਇਆਂ ਨੂੰ, ਇੱਥੇ ਵਾਲੇ ਟਾਈਮ ਵੀ ਮਿਲ ਸਕਦਾ, ਜੇ ਕੋਈ ਬਾਈ ਫੇਸ ਮਿਲੇ ਹਾਜ਼ਰ ਆ।
ਓਕੇ।
ਜੇ ਕੋਈ ਆਨਲਾਈਨ, ਜਿਵੇਂ ਆਪਾਂ ਤੁਸੀਂ ਗੱਲ ਪਹਿਲਾਂ ਵੀ ਕਰੀ ਸੀ ਮੇਰੇ ਨਾਲ, ਸੁਭਾਅ ਬੈਠੇ ਨੇ ਆਪਾਂ ਗੱਲ ਬਿਨਾਂ ਕੈਮਰੇ ਤੋਂ, ਵੀ ਕੋਈ ਬਾਹਰਲੀ ਕੰਟਰੀ ਮੰਗਾਉਣਾ ਚਾਹੁੰਦਾ, ਨੋ ਪ੍ਰੋਬਲਮ ਜੀ, ਬਾਹਰਲੀ ਕੰਟਰੀ ਦਾ ਕੋਰੀਅਰ ਚਾਰਜ ਆਲ ਵਰਲਡ ਵਿੱਚ ਜਾਏਗਾ।
ਹਾਂਜੀ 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 ਹਾਂਜੀ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ। ਓਕੇ, ਆਲ ਵਰਲਡ ਤੁਸੀਂ ਡਿਲੀਵਰੀ ਦਿੰਦੇ ਹੋ, ਕਿਤੇ ਵੀ ਕੋਈ ਵੀ ਦੇਸ਼ ਤੋਂ ਤੁਹਾਨੂੰ ਆਰਡਰ ਕਰ ਸਕਦਾ, ਤੇ ਇੰਡੀਆ ਦੇ ਵਿੱਚ ਵੀ ਕਿਸੇ ਵੀ ਸਟੇਟ ਤੋਂ ਤੁਹਾਨੂੰ ਕੋਈ ਆਰਡਰ ਕਰਕੇ
ਇੰਡੀਆ ਜੀ ਦਿੰਨੇ ਆ ਜੀ, ਕਿਤੇ ਵੀ ਹੋਵੇ ਪਰਸਨ, ਇੰਡੀਆ ਕਿਤੇ ਵੀ ਹੋਵੇ, ਇੱਥੇ ਫ੍ਰੀ ਆਫ ਕਾਸਟ ਹੈ, ਇੱਥੇ ਕੋਈ ਖਰਚਾ ਨਹੀਂ ਪੈਂਦਾ ਜੀ, ਕੋਈ ਚਾਰਜ ਨਹੀਂ ਜੀ।
ਇੱਥੇ ਤੁਸੀਂ ਉਹਦਾ ਕੋਈ ਚਾਰਜ ਨਹੀਂ ਕਰੋਗੇ, ਬਸ ਪ੍ਰੋਡਕਟ ਦਾ ਚਾਰਜ ਲਓਗੇ।
ਜੀ
ਤੇ ਦੂਸਰਾ, ਜਿਵੇਂ ਮੈਂ ਵੀਰ ਜੀ ਨਾਲ ਵੀ ਗੱਲ ਕਰ ਰਿਹਾ ਸੀ ਕਿ ਤੁਸੀਂ ਕਹਿੰਦੇ ਵੀ ਬੱਚਿਆਂ ਦੇ ਜਿਹੜੇ ਬੱਚੇ ਤੁਤਲੇ ਜਾਣੀ ਕਿ ਬੋਲਦੇ, ਜਾਣੀ ਕਿ ਬੋਲਣ ਦੇ ਵਿੱਚ ਜਾਂ ਥੋੜੀ ਬਹੁਤੀ ਪ੍ਰੋਬਲਮ ਆਉਂਦੀ ਆ, ਵੀ ਉਹਨਾਂ ਦੇ ਲਈ ਵੀ ਇਹ ਪ੍ਰੋਡਕਟ ਦੇ ਬਹੁਤ ਵਧੀਆ ਰਿਜ਼ਲਟ ਨਿਕਲੇ ਨੇ।
ਜੀ ਉਹਨਾਂ ਵਾਸਤੇ ਵੱਖਰਾ ਜੀ। ਸਾਡੇ ਕੋਲ ਬੱਚਿਆਂ ਦੇ ਰਿਜ਼ਲਟ ਬਹੁਤ ਨੇ। ਮੇਰੇ ਘਰ ਦੇ ਪਰਿਵਾਰ ਨੇ 2.5 ਕੁਇੰਟਲ ਘੱਟ ਕੀਤਾ, ਪੋਤੀ ਨੇ ਹਾਈਟ ਵਧਾਈ, ਪੋਤੇ ਨੇ weight ਘੱਟ ਕੀਤਾ।
ਹਾਂਜੀ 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 ਹਾਂਜੀ। ਓਕੇ।
ਜਿਵੇਂ ਪੋਤੇ ਦੀ ਫੋਟੋ ਵੀ ਲੱਗੀ ਹੈ ਮੇਰੇ ਕੋਲ ਇੱਥੇ, 12 ਸਾਲ 'ਚ 14 ਕਿਲੋ ਘੱਟ ਕੀਤਾ।
ਹਾਂਜੀ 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 ਹਾਂਜੀ। ਹਾਂ ਹਾਂ।
ਇਹ ਜਿਵੇਂ ਜਿਵੇਂ ਬੱਚਾ ਅੰਦਰ ਜਾਂਦਾ, ਇੱਕ ਅੱਛੇ ਖਾਣੇ ਦਾ ਅੱਛਾ ਰਿਜ਼ਲਟ, ਗੱਡੀ 'ਚ ਫਿਊਲ ਵਧੀਆ ਪੈ ਗਿਆ, ਉਹਦੀ ਪਿਕਅਪ ਵੱਧ ਗਈ, ਸੇਮ ਕੰਮ ਹੋ ਗਿਆ ਜੀ।
ਰਿਜ਼ਲਟ ਆਉਂਦਾ। ਬਿਲਕੁਲ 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 ਬਿਲਕੁਲ। ਬਾਕੀ ਨਾਲ ਦੀ ਨਾਲ ਮੇਨਟੇਨ ਹੋਈ ਜਾਂਦਾ, ਸਰਵਿਸ ਹੋ ਜਾਂਦੀ ਹੈ।
ਜੀ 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 ਜੀ।
ਬਾਕੀ ਤੁਸੀਂ ਇਹ ਤੁਹਾਨੂੰ ਸਲਾਈਡ ਦੇ ਵਿੱਚ ਅਸੀਂ ਸਾਰੇ ਤੁਸੀਂ ਦੇਖੀ ਜਾ ਰਹੇ ਹੋ ਨਾਲ ਦੀ ਨਾਲ ਵੀ ਜਿਨ੍ਹਾਂ ਦੇ ਆਪਣੇ ਰਿਜ਼ਲਟ ਕਿੱਦਾਂ ਦੇ ਨਿਕਲੇ ਨੇ ਪ੍ਰੋਡਕਟ ਨੂੰ ਲੈਣ ਤੋਂ ਬਾਅਦ, ਉਹ ਵੀ ਤੁਸੀਂ ਸਲਾਈਡ ਦੇ ਵਿੱਚ ਦੇਖੀ ਜਾ ਰਹੇ ਹੋ। ਤੇ ਬਾਕੀ ਜੇਕਰ ਤੁਹਾਡਾ ਕੋਈ ਵੀ ਸਵਾਲ ਆ, ਕੋਈ ਵੀ ਜਵਾਬ ਆ, ਇੰਡੀਆ ਦੇ ਸਵੇਰ 9 ਤੋਂ ਲੈ ਕੇ ਸ਼ਾਮ ਦੇ 9 ਵਜੇ ਤੱਕ ਜਿਹੜੇ ਦੋਨੇ ਨੰਬਰ ਨੇ, ਤੁਸੀਂ ਉਹਨਾਂ ਉੱਪਰ WhatsApp ਕਰ ਸਕਦੇ ਹੋ। ਜੇਕਰ ਕਿਸੇ ਕੰਡੀਸ਼ਨ ਦੇ ਵਿੱਚ ਤੁਹਾਨੂੰ ਲੱਗਦਾ ਕਿ ਤੁਹਾਡਾ ਕਾਲ ਨਹੀਂ ਅਟੈਂਡ ਹੋ ਰਹੀ, ਤਾਂ ਤੁਸੀਂ ਆਪਣਾ ਮੈਸੇਜ ਛੱਡ ਦਿਓ, ਤੇ ਅੰਕਲ ਜੀ ਉਹਨਾਂ ਦਾ ਕਹਿਣਾ ਵੀ ਜਿੱਦਾਂ ਹੀ ਸਾਨੂੰ ਟਾਈਮ ਮਿਲੇਗਾ, ਅਸੀਂ ਪਹਿਲ ਦੇ ਆਧਾਰ ਤੇ ਤੁਹਾਨੂੰ ਰਿਪਲਾਈ ਕਰਾਂਗੇ। ਤੁਹਾਡਾ ਕੋਈ ਹੋਰ ਵੀ ਕੁਐਸਚਨ ਆ, ਇੱਥੇ ਆਈਡੀ ਅਸੀਂ ਇੰਸਟਾ ਦੀ ਮੈਂਸ਼ਨ ਕਰ ਲਗਾ ਕਮੈਂਟ ਦੇ ਵਿੱਚ ਵੀ, ਡਿਸਕ੍ਰਿਪਸ਼ਨ ਦੇ ਵਿੱਚ ਵੀ, ਤੁਸੀਂ ਉੱਥੇ ਜਾ ਕੇ ਵੀ ਇਹਨਾਂ ਨੂੰ ਫੋਲੋ ਕਰ ਸਕਦੇ ਹੋ, ਤੇ ਉਹ ਆਈਡੀ ਦੇ ਉੱਪਰ ਵੀ ਤੁਸੀਂ ਜਾ ਕੇ ਰਿਜ਼ਲਟ ਦੇਖ ਸਕਦੇ ਹੋ ਜਿਹੜਾ ਇਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਕੰਮ ਕੀਤਾ ਜਾਂ ਉਹਦੇ ਵਿੱਚ ਕਿੱਦਾਂ ਦੇ ਉਹਨਾਂ ਦੇ ਰਿਵਿਊ ਨੇ।
ਬਾਕੀ ਜਿਵੇਂ ਤੁਸੀਂ ਇੱਕ ਸਵਾਲ ਕੀਤਾ ਸੀ ਵੀ ਕੀ ਇਹ ਕਿੰਨਾ ਟਾਈਮ ਲੈਣਾ ਪੈਂਦਾ, ਦੇਖੋ ਜੇ ਕਿਸੇ ਦਾ 81 ਕਿਲੋ ਲੇਡੀ ਭੈਣ ਦਾ weight ਆ, 5 ਫੁੱਟ ਉਹਦੀ ਤਕਰੀਬਨ 2 ਇੰਚ ਹਾਈਟ ਆ, ਉਹਨੂੰ weight ਚਾਹੀਦਾ 54 ਕਿਲੋ।
ਹਾਂਜੀ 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 ਹਾਂਜੀ। ਓਕੇ। ਹਾਂਜੀ। ਬਿਲਕੁਲ।
ਇਹ ਮੰਨ ਕੇ ਚੱਲੋ ਵੀ ਉਹਨੇ 25 ਕਿਲੋ ਘੱਟ ਕਰਨਾ, ਉਹਨੂੰ 3 ਮੰਥ ਦੀ ਲੋੜ ਪੈ ਸਕਦੀ ਲੈਣ ਦੀ ਜੀ।
ਹੂੰ ਹੂੰ। ਹਾਂ, ਉਹ ਸੁਭਾਵਿਕ ਆ, ਕਿਉਂਕਿ ਉਹਨਾਂ ਦਾ weight over ਆ ਤਾਂ ਉਹਨਾਂ ਟਾਈਮ ਜ਼ਿਆਦਾ ਲੱਗੂ, ਜਿੰਨਾ ਕੋਈ ਥੋੜਾ ਬਹੁਤਾ ਹੋਊਗਾ ਤਾਂ ਉਹਨੂੰ ਉਨੇ ਟਾਈਮ 'ਚ ਕਵਰ ਹੋ ਜਾਊਗਾ।
ਬਿਲਕੁਲ ਬਿਲਕੁਲ ਜੀ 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 ਜੀ।
ਹਾਂਜੀ ਹਾਂਜੀ।
ਆਪਣੇ ਆਈਡਲ weight ਤੇ ਲਿਆਵੇ, ਜਿੰਨੀਆਂ ਡਾਕਟਰ ਦੀਆਂ ਮੈਡੀਸਨ ਛਕਦਾ, 10 ਕਿਲੋ weight ਤੋਂ ਬਾਅਦ ਚਾਹੇ ਖੂਹ ਸਿੱਟਿਆ ਵੀ ਉਹਨੂੰ ਲੋੜ ਨਹੀਂ ਪੈਗੀ ਜ਼ਿੰਦਗੀ 'ਚ।
ਹੂੰ ਹੂੰ।
ਕਿਉਂਕਿ ਮੈਂ ਆਪਣੇ ਹੱਥੀਂ 9 ਸਾਲ 4 ਮਹੀਨੇ 'ਚ ਤਜਰਬਾ ਸਿੱਖ ਗਿਆ, ਕਿਉਂਕਿ ਪ੍ਰੈਕਟੀਕਲੀ ਤਜਰਬੇ ਕਰ ਡਾਕਟਰ ਤੇ ਮੈਂ ਨਹੀਂ ਹੈਗਾ ਜੀ।
ਬਹੁਤ ਜੀ। ਹੂੰ ਹੂੰ। ਬਿਲਕੁਲ ਬਿਲਕੁਲ ਬਿਲਕੁਲ
ਮੈਂ ਵਾਅਦਾ ਕਿਉਂ ਕਰਦਾ ਵੀ ਹਟ ਜੂਗਾ ਤੁਹਾਡਾ ਦੁੱਖ?
ਬਿਲਕੁਲ।
ਹਟ ਬਹੁਤ ਦੁਨੀਆ ਦੇ ਗਏ ਜੀ।
ਹੂੰ ਹੂੰ
ਕਿਸੇ ਵੀ ਜਿਵੇਂ ਆਮ ਕਹਿ ਦੋ ਵੀ ਇਹ ਭੈਣ ਨੂੰ ਆਹ ਪ੍ਰੋਬਲਮ ਹੈ, ਭੈਣ ਨੂੰ ਆਹ, ਭਾਈ ਨੂੰ ਆਹ ਪ੍ਰੋਬਲਮ, ਟੋਟਲ ਪ੍ਰੋਬਲਮ ਆਪਣੀ ਬੋਡੀ ਅਕਾਲ ਪੁਰਖ ਨੇ ਬਣਾਈ ਆ।
ਹੂੰ ਹੂੰ। ਕੋਈ ਵੀ ਚੀਜ਼ ਆਪਣੇ ਅੰਦਰੋਂ ਹੀ ਆ, ਮੇਨ ਚੀਜ਼ ਤਾਂ ਮੋਸਟਲੀ ਮੋਟਾਪਾ ਹੀ ਕਿਹਾ ਜਾਂਦਾ ਵੀ ਇਹੀ ਸਾਰੀ ਬਿਮਾਰੀਆਂ ਦੀ ਜੜ ਆ, ਤੇ ਉਹਦੇ ਵਿੱਚ ਤੁਸੀਂ ਬੈਸਟ ਹੋ ਆਪਣੀ ਫੀਲਡ ਦੇ ਵਿੱਚ। ਜਿੱਦਾਂ ਅਸੀਂ ਤੁਹਾਡੇ ਇੱਥੇ ਰਿਜ਼ਲਟ ਦੇਖਿਆ ਜਾਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਆਪਣੇ ਨਾ ਤੁਹਾਡੇ ਕਸਟਮਰ ਨਾਲ ਜਾਂ ਪੇਸ਼ੈਂਟ ਦੇ ਨਾਲ, ਤੇ ਸਾਨੂੰ ਵੀ ਇਹ ਚੀਜ਼ ਵਧੀਆ ਲੱਗੀ। ਤੇ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਡੀਅੰਸ ਨੂੰ ਵੀ ਜਾਂ ਜਿਹੜੇ ਤੁਹਾਨੂੰ ਦੇਖਣ ਵਾਲਿਆਂ ਨੂੰ ਬਈ ਕਿੱਦਾਂ ਉਹ ਆਪਣੇ ਆਪ ਨੂੰ ਮੇਨਟੇਨ ਰੱਖ ਸਕਦੇ ਆ ਵੀ ਬਿਮਾਰੀਆਂ ਤੋਂ ਬਚਣ ਦੇ ਲਈ, ਜਾਂ ਤੁਹਾਡਾ ਅੱਜ ਤੱਕ ਦਾ ਤਜਰਬਾ ਜਿਹੜਾ ਤੁਸੀਂ ਇਹ ਫੀਲਡ ਦੇ ਵਿੱਚੋਂ ਕੱਢਿਆ?
ਇੱਕੋ ਹੀ ਗੱਲ ਹੈ ਜੀ ਵੀ ਜਿਹੜਾ ਖਾਣਾ ਇੱਕ ਸਰੀਰ ਦੀ ਜ਼ਰੂਰਤ ਆ, ਪਰ ਤਰੀਕੇ ਨਾਲ ਖਾਧਾ ਜਾਵੇ ਕਲਾ ਦਾ ਰੂਪ ਧਾਰਨ ਕਰ ਜਾਂਦਾ। ਇਹ ਕਲਾ ਜਿਹੜੀ ਮੇਰੇ ਕੋਲ ਆਈ ਆ, ਮੈਂ ਆਪਣੇ ਕੋਲ ਨਹੀਂ ਰੱਖਣੀ ਚਾਹੁੰਦਾ, ਜੋ ਵੀ ਦਰਸ਼ਕ ਮੈਨੂੰ ਯਾਦ ਕਰੂ ਉਹਦੇ ਕੋਲ ਵੰਡ ਦੇਣੀ ਚਾਹੁੰਦਾ ਇਹਨੂੰ। ਫਿਰ ਇਹ ਕਹਿ ਲਓ ਮੰਦਭਾਗਾ ਇਨਸਾਨ ਉਹ ਜੋ ਅੱਗੇ ਨਾ ਵੰਡੇ।
ਹਾਂ,
ਖੁਸ਼ੀ ਵੰਡ ਦੇਣੀ ਚਾਹੀਦੀ, ਖੁਸ਼ੀ ਵੰਡਿਆਂ ਵੱਧਦੀ ਆ, ਦੁੱਖ 'ਚ ਜਾਇਆ ਸ਼ਰੀਕ ਹੋਇਆ ਘਟਦਾ ਦੁੱਖ।
ਘਟਦਾ, ਸਹੀ।
ਇਹ ਖੁਸ਼ੀ ਦਾ ਪਰਪਸ ਹੈ ਜੀ। ਇਹ ਦੇਖੋ, ਜੇ ਕਹੀਏ ਸਮਾਨ ਹੁੰਦਾ ਕੋਈ ਕਣਕ ਜੀਰੀ ਵਾਲਾ, ਫਿਰ ਤਾਂ ਛੋਟੇ ਛੋਟੀਆਂ ਥੈਲੀਆਂ ਬਣਾਉਂਦੇ, ਸਾਰਿਆਂ ਨੂੰ ਬੂਟੀ ਵੰਡੀ ਜਾਂਦੇ। ਜੇ ਸਮਾਨ ਸਾਡੇ ਕੋਲ ਮੁੱਲ ਵਾਲਾ ਪਾਈ ਆਏਗਾ ਤਾਂ ਮੁੱਲ ਦਾ, ਪਰ ਖੁਸ਼ੀ ਜਿਹੜੀ ਮੇਰੇ ਕੋਲ ਆ ਤੁਹਾਡੇ ਅੰਦਰ ਫੀਲਿੰਗ ਦੇਖਣੀ ਚਾਹੁੰਦੇ ਆ। ਧੰਨਵਾਦ ਜੀ, ਤੁਹਾਡੇ ਮਾਧਿਅਮ ਨਾਲ ਹੋਰ ਕਿਸੇ ਦਾ ਭਲਾ ਕਰਨ ਦਾ ਮੌਕਾ ਮਿਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।